ਪੰਪਾਂ ਤੇ ਲੱਗੀਆਂ ਲਾਈਨਾਂ, ਇਹ ਕਾਲਾ ਕਾਨੂੰਨ ਹੈ ਜਾਂ ਲਾਲ ਕਾਨੂੰਨ ਹੈ, ਕਿਹੜਾ ਕਾਨੂੰਨ ਹੈ? ਪਹਿਲਾਂ ਤਾਂ ਕਹਿੰਦੇ ਸੀ ਕਿ ਕਿਸਾਨ ਗਲਤ ਹੈ ਔਰ ਕਿਸਾਨਾਂ ਦੇ ਜਿਹੜੇ ਕਾਲੇ ਕਾਨੂੰਨ ਨਹੀਂ ਹੈਗੇ, ਇਹ ਸਹੀ ਕਾਨੂੰਨ ਹੈ, ਜਿਸ ਨੂੰ ਆਦਤ ਪੈ ਗਈ ਹੈ ਅਮੈਂਡਮੈਂਟ ਕਰਨ ਦੀ। ਔਰ ਦੱਸ ਦਈਏ ਕਿ ਜਦੋਂ ਮਾਫੀਆਂ ਮੰਗਣੀਆਂ, ਪਹਿਲੇ ਚਰਚਾ ਵਿੱਚ ਆਉਣਾ। ਜੇ ਦਿਮਾਗ ਦੀ ਗੱਲ ਕਰੀਏ ਤਾਂ ਦਿਮਾਗ ਬਹੁਤ ਹੈ, ਪਹਿਲੇ ਚਰਚਾ ਵਿੱਚ ਆਉਣਾ ਤਾਂ ਫੇਰ ਜਿਹੜੀਆਂ ਉਹਨੂੰ ਕਹਿਣਾ ਕਿ ਮੈਂ ਕਾਨੂੰਨ ਵਾਪਸ ਲੈ ਲਵਾਂਗਾ। ਹੁਣ ਕਾਨੂੰਨ ਜਿਹੜੇ ਲਏ, ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਡੀਜ਼ਲ ਦੇ ਉੱਤੇ, ਤੇਲ ਦੇ ਉੱਤੇ ਜਿਹੜਾ ਲੋਕਾਂ ਦਾ ਰੌਲਾ ਪਿਆ, ਇਹ ਕੀ ਕਾਰਨ ਰਿਹਾ? ਇਹ ਕਾਰਨ ਇਹੀ ਹੈਗਾ ਕਿ ਇਹ ਜੋ ਦਸ ਸਾਲ ਦੀ ਸਜ਼ਾ ਹਰ ਡਰਾਈਵਰ, ਡਰਾਈਵਰ ਕੋਈ ਜ਼ਰੂਰੀ ਨਹੀਂ ਹੈ ਕਿ ਬੱਸ ਵਾਲਾ, ਡਰਾਈਵਰ ਕੋਈ ਜ਼ਰੂਰੀ ਨਹੀਂ ਹੈ ਕਾਰ ਵਾਲਾ, ਡਰਾਈਵਰ ਜ਼ਰੂਰੀ ਨਹੀਂ ਹੈ ਕਿ ਟਰੱਕ ਵਾਲਾ। ਹਰ ਘਰ ਵਿੱਚ ਆਪਣਾ ਕਨਵੈਂਸ ਹੈਗਾ। ਜੇ ਆਪਣੇ ਕਨਵੈਂਸ ਦੇ ਵਿੱਚ ਕਦੀ ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ ਹੈ ਕਿ ਜਿਸ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਕਿ ਦਸ ਸਾਲ ਦੀ ਸਜ਼ਾ ਔਰ ਸੱਤ ਲੱਖ ਰੁਪਏ ਜੁਰਮਾਨਾ। ਜੇ ਗੱਲ ਕਰੀਏ ਤਾਂ ਡਰਾਈਵਰ ਦੀ ਗਲਤੀ ਨਾ ਹੁੰਦੇ ਹੋਏ ਵੀ, ਵੱਡੀ ਗੱਡੀ ਦੀ ਗਲਤੀ ਨਾ ਹੁੰਦੇ ਹੋਏ ਵੀ ਉਸ ਦੇ ਉੱਤੇ ਇਹ ਚੀਜ਼ ਥੋਪੀ ਜਾਵੇਗੀ। ਇਹ ਕਾਨੂੰਨ ਜਿਹੜਾ ਕਿਤੇ ਨਾ ਕਿਤੇ ਜਾ ਕੇ ਇਹ ਹਿੰਦੁਸਤਾਨ ਦੇ ਵਿੱਚ ਸਭ ਤੋਂ ਕਾਲਾ ਕਾਨੂੰਨ ਇਹ ਹੈ। ਇਹ ਕਾਲੇ ਕਾਨੂੰਨ ਦੀ ਗੱਲ ਕਰੀਏ ਤਾਂ ਇਹ ਚਰਚਾ ਦਾ ਵਿਸ਼ਾ ਬਣ ਗਿਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਸ਼ੇਅਰ ਕੀਤੀਆਂ ਜਾਣ। ਹਜ਼ਾਰਾਂ ਲੋਕ ਲਾਈਨਾਂ ਲੱਗੀਆਂ ਨੇ ਔਰ ਕਿੰਨੇ ਲੋਕ, ਹਾਹਾਕਾਰ ਮਚ ਗਈ ਆ। ਔਰ ਅਜੇ ਤਾਂ ਇੱਕ ਪੰਪ ਹੈ, ਜੇ ਗੱਲ ਕਰੀਏ ਤਾਂ ਕਿੰਨੇ ਪੰਪ ਜਿਹੜੇ ਆ ਜਿਨ੍ਹਾਂ ਦੇ ਉੱਤੇ ਹਾਲਾਤ ਹੋ ਗਏ ਨੇ ਔਰ ਕੁਝ ਨਾ ਕੁਝ ਪੰਪਾਂ ਉੱਤੇ ਕੁਝ ਝਗੜਿਆਂ ਦੇ ਆਸਾਰ ਵੀ ਬਣਨਗੇ, ਕਿਉਂਕਿ ਤੇਲ ਜੋ ਹੈ ਇਸ ਦੀ ਹਾਹਾਕਾਰ ਮਚੀ ਹੈ। ਔਰ ਜੇ ਗੱਲ ਕਰੀਏ ਤਾਂ ਕਾਲੇ ਕਾਨੂੰਨਾਂ ਦੀ, ਜੇ ਕਾਲੇ ਕਾਨੂੰਨ ਜਦੋਂ ਆਉਂਦੇ ਆ ਤਾਂ ਕੀ ਇੱਕ ਮੋਦੀ ਨੂੰ ਹੀ ਸਿਆਣਪ ਆਉਂਦੀ ਏ ਕਿ ਉਹੀ ਇੱਕ ਕਾਲੇ ਕਾਨੂੰਨ ਦੀ ਜਿਹੜੀ ਆ ਉਹ ਕਹਾਣੀ ਜਾਣਦਾ? ਕੀ ਗੱਲ ਕਾਲੇ ਕਾਨੂੰਨ ਇਹੀ ਬਣਾਉਣਾ ਜਾਣਦਾ? ਜੇ ਕਾਲੇ ਕਾਨੂੰਨਾਂ ਦੀ ਗੱਲ ਕਰੀਏ ਤਾਂ ਪੜ੍ਹਿਆ ਲਿਖਿਆ ਦੇਸ਼ ਆ, ਬੁੱਧੀਜੀਵੀ ਲੋਕ ਬਹੁਤ ਰਹਿੰਦੇ ਨੇ, ਜਿਨ੍ਹਾਂ ਨੇ ਮਿੰਟ ਦੇ ਵਿੱਚ ਭਾਸ਼ਾ ਪਹਿਚਾਨ ਲਈ ਆ ਕਿ ਕਿੰਨਾ ਸਮਾਂ ਕਿੰਨਾ ਸਮਾਂ ਇਹ ਕਾਲੇ ਕਾਨੂੰਨ ਬਣਾਉਂਦਾ ਰਹੇਗਾ ਔਰ ਲੋਕਾਂ ਨੂੰ ਆਪਸ ਵਿੱਚ ਉਲਝਾਉਂਦਾ ਰਹੇਗਾ। ਜੇ ਆਪਸੀ ਗੱਲ ਕਰੀਏ ਤਾਂ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਲੋਕਾਂ ਦੀ ਕਿਤੇ ਨਾ ਕਿਤੇ ਤੋੜਨ ਦਾ ਕੋਈ ਜਰੀਆ ਬਣਾਇਆ ਜਾਂਦਾ ਕਿ ਜਿਸ ਦੇ ਨਾਲ ਇਹ ਪੰਪਾਂ ਦੇ ਵਿੱਚ ਹੁਣ ਇੱਕ ਖੱਜਲ ਖੁਆਰੀ ਆ ਗਈ ਆ। ਪਹਿਲੇ ਇੱਕ ਸਾਲ ਕਿਸਾਨਾਂ ਨੇ ਦਿੱਲੀ ਦੇ ਵਿੱਚ ਧਰਨਾ ਲਾਇਆ, ਜਿੱਥੇ ਕਿਸਾਨ ਜਿਹੜੇ ਆ ਉਹਨਾਂ ਦੀ ਖੱਜਲ ਖੁਆਰੀ ਹੋਈ ਆ ਔਰ ਸੱਤ ਸੌ ਤੋਂ ਵੱਧ ਮੌਤਾਂ ਹੋਈਆਂ ਉੱਥੇ। ਉੱਥੇ ਵੀ ਇਹੋ ਕਿਹਾ ਗਿਆ ਕਿ ਨਹੀਂ ਜੀ, ਕਿਸਾਨ ਗਲਤ ਨੇ। ਅੱਜ ਹਰ ਮਜ਼ਹਬ ਦਾ ਬੰਦਾ ਇੱਥੇ ਖੜਾ ਹੈ ਔਰ ਹਰ ਇੱਕ ਬੰਦਾ ਜਿਹੜਾ, ਸਾਰੀਆਂ ਕਮਿਊਨਿਟੀਆਂ ਇੱਥੇ ਆਈਆਂ ਨੇ। ਔਰ ਕਿਹੜੀ ਕਿਹੜੀ ਕਮਿਊਨਿਟੀ? ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕਿਹੜਾ ਕਾਨੂੰਨ ਹੈ? ਜਦੋਂ ਕਿਸਾਨ ਗਏ ਸੀ ਕਹਿੰਦੇ ਕਿਸਾਨ ਗਲਤ ਹੈ, ਹੁਣ ਕੌਣ ਗਲਤ ਹੈ ਜੀ?
ਇਹ ਭਾਜੀ ਕਾਲੇ ਕਾਲੇ ਕਾਨੂੰਨ ਜਿਹੜੇ ਰੱਦ ਕਰਾਓ, ਇਹ ਇਹ ਹਿਸਾਬ ਨਾਲ ਨਹੀਂ।
ਨਹੀਂ, ਇਹ ਕਾਨੂੰਨ, ਇਹ ਕਿਹੜਾ ਕਾਨੂੰਨ ਹੈ ਹੁਣ? ਲਾਲ ਕਾਨੂੰਨ ਹੈ ਕਾਲਾ?
ਇਹ ਬਹੁਤ ਬਹੁਤ ਮਾੜਾ ਕਾਨੂੰਨ ਹੈ ਜੀ ਇਹ। ਗਰੀਬ ਕ- ਜਨਤਾ ਕਿੱਥੇ ਜਾਏ, ਕੀ ਕਰੇ?
ਜੇ ਤੇਲ ਤਾਂ ਨਾਲ ਬਗੈਰ ਲੋਕਾਂ ਦੇ ਸਾਧਨ ਨਹੀਂ ਚੱਲਣੇ ਤਾਂ ਕੀ ਕਰਨਾ ਹੈ?
ਇਹ ਦੱਸ ਦਈਏ ਕਿ ਕੁਝ ਜਾਣਕਾਰੀਆਂ ਜਿਹੜੀਆਂ ਫਿਰ ਦੇ ਦਈਏ ਤੁਹਾਨੂੰ ਕਿ ਇੱਕ ਦਸ ਸਾਲ ਦਾ ਪ੍ਰਾਵਧਾਨ ਕੀਤਾ ਉਸਨੇ, ਅਮੈਂਡਮੈਂਟ ਫਿਰ ਕਰਨੀ ਹੈ, ਦਸ ਸਾਲ ਦੀ ਸਜ਼ਾ ਔਰ ਸੱਤ ਲੱਖ ਰੁਪਏ ਦਾ ਜੁਰਮਾਨਾ ਹੈ। ਤੇ ਜੇ ਸੱਤ ਲੱਖ ਦਾ ਜੁਰਮਾਨਾ ਹੁੰਦਾ ਜਾਂ ਦਸ ਸਾਲ ਦੀ ਸਜ਼ਾ ਹੁੰਦੀ ਆ, ਤਾਂ ਕਿਤੇ ਨਾ ਕਿਤੇ ਜਾ ਕੇ ਇਹ ਹਰ ਇੱਕ ਬੰਦੇ ਤੇ ਪਵੇਗਾ, ਹਰ ਇੱਕ ਡਾਕਟਰ ਉੱਤੇ, ਹਰ ਇੰਜੀਨੀਅਰ ਉੱਤੇ, ਹਰ ਵਕੀਲ ਉੱਤੇ, ਹਰ ਪੁਲਿਸ ਵਾਲੇ ਉੱਤੇ, ਹਰ ਮੁਲਾਜ਼ਮ ਉੱਤੇ ਜਿਸ ਦੇ ਕੋਲ ਆਪਣਾ ਕਨਵੈਂਸ ਹੈ। ਇਹ ਕਾਨੂੰਨ ਸਾਰਿਆਂ ਉੱਤੇ ਭਾਰੀ ਪਵੇਗਾ ਔਰ ਸਾਰੇ ਹੀ ਲੋਕ ਇਸ ਅਧੀਨ ਆ ਜਾਣਗੇ। ਸਾਰੇ ਹੀ ਲੋਕ ਜੇਲ੍ਹਾਂ ਦੀ ਹਵਾ ਇੱਕ ਵਾਰ ਤਾਂ ਜ਼ਰੂਰ ਖਾਣਗੇ, ਔਰ ਲੰਬੀ ਹਵਾ, ਛੋਟੀ ਹਵਾ ਨਹੀਂ ਹੈ, ਲੰਬੀ ਹਵਾ। ਔਰ ਇਹ ਜੋ ਕਾਨੂੰਨ ਹੈ, ਇਹ ਵਾਪਸ ਲੈਣਾ ਚਾਹੀਦਾ। ਇੱਕ ਵਾਰ ਗਲਤੀਆਂ ਕਰ ਲੈਣੀਆਂ, ਕਾਨੂੰਨ ਬਣਾ ਦੇਣਾ, ਬਾਅਦ ਵਿੱਚ ਮਾਫੀ ਮੰਗ ਲੈਣੀ, ਅਮੈਂਡਮੈਂਟ ਕਰ ਦੇਣੀ, ਇਹ ਸਾਰੇ ਕਾਨੂੰਨ ਹੈ। ਇਹ ਕਾਨੂੰਨ ਬਣਾਉਣ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਦੇਸ਼ ਦੇ ਵਿੱਚ ਪਹਿਲੇ ਹਾਹਾਕਾਰ ਮਚਾਈ ਗਈ ਆ, ਫਿਰ ਅਮੈਂਡਮੈਂਟ ਕਰਕੇ ਫਿਰ ਆਪਣਾ ਚਿਹਰਾ ਅੱਗੇ ਲੈ ਆਉਣਾ, ਜੀ ਮੋਦੀ ਬੜਾ ਦਇਆਵਾਨ ਹੈ, ਉਹਦੇ ਕੋਲ ਗਲਤੀ ਹੋ ਗਈ, ਉਹਨੇ ਉਹਨੂੰ ਨਾ ਅਮੈਂਡਮੈਂਟ ਕਰ ਦਿੱਤੀ ਆ। ਇਹ ਸਿਰਫ ਇੱਕ ਸਿਆਸਤ ਹੈ, ਇਹ ਕੋਝੀਆਂ ਚਾਲਾਂ ਨੇ। ਇਹ ਕੋਝੀਆਂ ਚਾਲਾਂ ਕਰਕੇ ਕਿਤੇ ਨਾ ਕਿਤੇ ਇਹ ਕਾਨੂੰਨ ਬਣਾ ਕੇ ਲੋਕਾਂ ਨੂੰ ਖੱਜਲ ਕੀਤਾ ਜਾ ਰਿਹਾ। ਪਹਿਲੇ ਤਾਂ ਪੰਜਾਬ ਦੇ ਲੋਕਾਂ ਨੂੰ ਬਦਨਾਮ ਕੀਤਾ ਗਿਆ, ਪਹਿਲੇ ਤਾਂ ਕਿਸਾਨਾਂ ਨੂੰ ਬਦਨਾਮ ਕੀਤਾ ਗਿਆ, ਹੁਣ ਸਾਰੇ ਹੀ ਲੋਕ, ਹੁਣ ਸਾਰਿਆਂ ਨੂੰ ਬਦਨਾਮ ਵਿੱਚ ਹੀ ਕੀਤਾ ਗਿਆ। ਹੁਣ ਤੁਸੀਂ ਦੱਸੋ ਕਿਹਨੂੰ ਬਦਨਾਮ ਕਰਨਗੇ? ਹਰ ਮਜ਼ਹਬ ਦਾ ਬੰਦਾ, ਹਰ ਕਮੇਟੀ ਦਾ ਬੰਦਾ ਇੱਥੇ ਪਹੁੰਚਿਆ, ਔਰ ਜਿਹੜੇ ਲੋਕ ਇਸ ਵੇਲੇ ਖੱਜਲ ਹੋ ਰਹੇ ਨੇ, ਜਿਹਨਾਂ ਲੋਕਾਂ ਵਾਸਤੇ ਪਰੇਸ਼ਾਨੀ ਖੜੀ ਹੋ ਗਈ ਆ, ਤਾਂ ਪਹਿਲੇ ਤਾਂ ਪਰੇਸ਼ਾਨੀ ਦੋ ਦਿਨ ਵਾਸਤੇ ਲੋਕ ਝੱਲ ਲੈਣਗੇ, ਪਰ ਜਿਹੜਾ ਕਾਨੂੰਨ ਬਣਾ ਦਿੱਤਾ, ਇਹ ਕਾਨੂੰਨ ਕਿਤੇ ਨਾ ਕਿਤੇ ਨੁਕਸਾਨ ਦਾ ਜਰੀਆ। ਜੇ ਗੱਲ ਕਰੀਏ ਤਾਂ ਇਹ ਤਸਵੀਰਾਂ ਦੀਨਾਨਗਰ ਹਲਕੇ ਦੇ ਪਿੰਡ ਬਾਂਠਾਵਾਲ ਦੀਆਂ ਨੇ। ਇਹ ਬਾਂਠਾਵਾਲ ਪੰਪ ਦੇ ਉੱਤੇ ਖੜੇ ਆ ਔਰ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਕਿ ਕਿਵੇਂ ਲੋਕ ਜਿਹੜੇ ਆ ਤੇਲ ਦੇ ਵਾਸਤੇ ਹਾਹਾਕਾਰ ਮਚੀ ਆ, ਕਿਵੇਂ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਪ੍ਰਭਾਵਿਤ ਹੋ ਜਾਵੇਗੀ, ਕਿਵੇਂ ਦੇਸ਼ ਦਾ ਰਾਸ਼ਨ ਜੋ ਆ ਇੱਧਰ ਉੱਧਰ ਜਾਣਾ ਉਹ ਕਿਵੇਂ ਜਾਵੇਗਾ। ਸਾਰੇ ਹੀ ਕਾਰੋਬਾਰ ਠੱਪ ਹੋ ਗਏ ਨੇ। ਔਰ ਮਿਹਰਬਾਨੀ ਕਿਹਦੀ ਆ? ਇੱਕ ਮੋਦੀ ਦੀ, ਇੱਕ ਮੋਦੀ ਦੀ ਮਿਹਰਬਾਨੀ ਨਾਲ ਇਹ ਸਾਰਾ ਕੁਝ ਹੋ ਗਿਆ। ਔਰ ਅੱਗੇ ਮੋਦੀ ਜਿਹੜਾ ਕਦੋਂ ਅਮੈਂਡਮੈਂਟ ਕਰਦਾ ਔਰ ਕਦੋਂ ਲੋਕਾਂ ਦੀ ਇਹ ਤਕਲੀਫ ਸਮਝੇਗਾ। ਇਹ ਆਪਣੀਆਂ ਤਸਵੀਰਾਂ ਤੁਹਾਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਹੋਰ ਵੀ ਜਾਗਰੂਕ ਹੋ ਜਾਣ ਕਿ ਇਹ ਜੋ ਕਾਨੂੰਨ ਹੈ, ਕੀ ਕਾਨੂੰਨ ਨੇ ਔਰ ਕੀ ਇਹਦਾ ਨੁਕਸਾਨ ਹੋਣ ਵਾਲਾ ਅੱਗੇ। ਹਰ ਘਰ ਦੇ ਵਿੱਚ ਇੱਕ ਵਾਰ ਤਾਂ ਜੇਲ੍ਹ ਦਾ ਦਰਵਾਜ਼ਾ ਜ਼ਰੂਰ ਖਟਕੇਗਾ, ਕਿਉਂਕਿ ਹਰ ਘਰ ਵਿੱਚ ਇੱਕ ਨਾ ਦੋ ਗੱਡੀਆਂ ਨੇ, ਤੇ ਜਾਂ ਇਹ ਦਰਵਾਜ਼ੇ ਜੇ ਜੇਲ੍ਹਾਂ ਹੀ ਵੇਖਣੀਆਂ ਨੇ ਤਾਂ ਪੜ੍ਹਾਈਆਂ ਕਰਨ ਦਾ ਕੀ ਫਾਇਦਾ? ਇੱਕ ਚਾਹ ਵੇਚਣ ਵਾਲਾ ਆ ਕੇ ਤੁਹਾਡੇ ਉੱਤੇ ਕਾਨੂੰਨ ਥੋਪ ਜਾਂਦਾ, ਇੱਕ ਪੜ੍ਹੇ ਲਿਖੇ ਬੁੱਧੀਜੀਵੀਆਂ ਉੱਤੇ ਕਾਨੂੰਨ ਥੋਪ ਜਾਂਦਾ। ਇਸ ਕਰਕੇ ਇਹ ਕਾਨੂੰਨ ਜਿਹੜਾ ਹੈ ਵਾਪਸ ਲੈਣਾ ਚਾਹੀਦਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।